ਫਗਵਾੜਾ ਵਿਖੇ ਇੱਕ ਵਿਅਕਤੀ ਵੱਲੋਂ ਭੇਦ ਭਰੇ ਹਾਲਾਤਾਂ ਵਿੱਚ ਜ਼ਹਿਰੀਲੀ ਚੀਜ਼ ਦਾ ਸੇਵਨ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਨਮੋਲ ਸੰਧੂ ਪੁੱਤਰ ਹੁਸਨ ਲਾਲ ਵਾਸੀ ਮਹੇੜੂ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਥਾਣਾ ਸਦਰ ਦੀ ਪੁਲਿਸ ਇੱਕ ਨੌਜਵਾਨ ਨੂੰ ਹਸਪਤਾਲ ਵਿਖੇ ਲੈ ਕੇ ਆਈ ਸੀ, ਜਿਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ? ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਿਆਂਦਾ ਗਿਆ ਜੀ।
ਮੇਰੇ ਕੋਲ ਅਰਾਊਂਡ 11:30 ਵਜੇ ਥਾਣਾ ਸਦਰ ਪੁਲਿਸ ਇੱਕ ਡੈੱਡ ਬੋਡੀ ਲੈ ਕੇ ਆਏ ਹੈ, ਜਿਹੜਾ ਕਿ ਬਰੋਡ ਡੈੱਡ ਹੀ ਸੀਗੇ ਮੇਰੇ ਕੋਲ ਲੈ ਕੇ ਆਏ। ਉਹਦਾ ਨਾਮ ਅਨਮੋਲ ਸੰਧੂ ਦੱਸਿਆ ਜੀ ਉਹਨਾਂ ਨੇ, ਸਨ of Husan Lal, Maheru ਦਾ ਨਾਮ। ਏਜ ਅਪਰੋਕਸੀਮੇਟਲੀ 30 ਇਅਰ ਮੇਲ ਹੈਗਾ।
ਤੇ ਸਰ, ਪਤਾ ਲੱਗਾ ਜੀ ਕਿ ਉਹ ਡੈੱਡ ਹੋਈ ਬੰਦੇ?
ਇਹਨਾਂ ਨੇ ਸਵੇਰੇ ਇਹ ਕਹਿ ਰਹੇ ਕਿ ਕੋਈ ਸਸਪੈਕਟਡ ਸ਼ਾਇਦ ਪੋਇਜ਼ਨਿੰਗ ਹੈ। ਉਹ ਫਿਰ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਕੀ ਕਾਹਦੇ ਕਰਕੇ ਡੈਥ ਹੋਈ ਹੈ। ਮੈਂ ਡੈੱਡ ਬੋਡੀ ਮੋਰਚਰੀ 'ਚ ਰਖਵਾਤੀ ਹੈ ਔਰ ਪੁਲਿਸ ਕਾਰਵਾਈ ਤੋਂ ਬਾਅਦ ਜੋ ਵੀ ਹੋਏਗਾ ਉਹ ਫਿਰ ਤੁਹਾਨੂੰ ਇਨਫੋਰਮ ਕਰਾਂਗਾ।
ਫਗਵਾੜਾ ਵਿਖੇ ਇੱਕ ਵਿਅਕਤੀ ਵੱਲੋਂ ਭੇਦ ਭਰੇ ਹਾਲਾਤਾਂ ਵਿੱਚ ਜ਼ਹਿਰੀਲੀ ਚੀਜ਼ ਦਾ ਸੇਵਨ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਨਮੋਲ ਸੰਧੂ ਪੁੱਤਰ ਹੁਸਨ ਲਾਲ ਵਾਸੀ ਮਹੇੜੂ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਥਾਣਾ ਸਦਰ ਦੀ ਪੁਲਿਸ ਇੱਕ ਨੌਜਵਾਨ ਨੂੰ ਹਸਪਤਾਲ ਵਿਖੇ ਲੈ ਕੇ ਆਈ ਸੀ, ਜਿਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ? ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਿਆਂਦਾ ਗਿਆ ਜੀ।
ਮੇਰੇ ਕੋਲ ਅਰਾਊਂਡ 11:30 ਵਜੇ ਥਾਣਾ ਸਦਰ ਪੁਲਿਸ ਇੱਕ ਡੈੱਡ ਬੋਡੀ ਲੈ ਕੇ ਆਏ ਹੈ, ਜਿਹੜਾ ਕਿ ਬਰੋਡ ਡੈੱਡ ਹੀ ਸੀਗੇ ਮੇਰੇ ਕੋਲ ਲੈ ਕੇ ਆਏ। ਉਹਦਾ ਨਾਮ ਅਨਮੋਲ ਸੰਧੂ ਦੱਸਿਆ ਜੀ ਉਹਨਾਂ ਨੇ, ਸਨ of Husan Lal, Maheru ਦਾ ਨਾਮ। ਏਜ ਅਪਰੋਕਸੀਮੇਟਲੀ 30 ਇਅਰ ਮੇਲ ਹੈਗਾ।
ਤੇ ਸਰ, ਪਤਾ ਲੱਗਾ ਜੀ ਕਿ ਉਹ ਡੈੱਡ ਹੋਈ ਬੰਦੇ?
ਇਹਨਾਂ ਨੇ ਸਵੇਰੇ ਇਹ ਕਹਿ ਰਹੇ ਕਿ ਕੋਈ ਸਸਪੈਕਟਡ ਸ਼ਾਇਦ ਪੋਇਜ਼ਨਿੰਗ ਹੈ। ਉਹ ਫਿਰ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਕੀ ਕਾਹਦੇ ਕਰਕੇ ਡੈਥ ਹੋਈ ਹੈ। ਮੈਂ ਡੈੱਡ ਬੋਡੀ ਮੋਰਚਰੀ 'ਚ ਰਖਵਾਤੀ ਹੈ ਔਰ ਪੁਲਿਸ ਕਾਰਵਾਈ ਤੋਂ ਬਾਅਦ ਜੋ ਵੀ ਹੋਏਗਾ ਉਹ ਫਿਰ ਤੁਹਾਨੂੰ ਇਨਫੋਰਮ ਕਰਾਂਗਾ।
ਫਗਵਾੜਾ ਵਿਖੇ ਇੱਕ ਵਿਅਕਤੀ ਵੱਲੋਂ ਭੇਦ ਭਰੇ ਹਾਲਾਤਾਂ ਵਿੱਚ ਜ਼ਹਿਰੀਲੀ ਚੀਜ਼ ਦਾ ਸੇਵਨ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਨਮੋਲ ਸੰਧੂ ਪੁੱਤਰ ਹੁਸਨ ਲਾਲ ਵਾਸੀ ਮਹੇੜੂ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਥਾਣਾ ਸਦਰ ਦੀ ਪੁਲਿਸ ਇੱਕ ਨੌਜਵਾਨ ਨੂੰ ਹਸਪਤਾਲ ਵਿਖੇ ਲੈ ਕੇ ਆਈ ਸੀ, ਜਿਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀਟੂ ਫਲੈਂਗ ਨਿਊਜ਼ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ? ਇੱਕ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਿਆਂਦਾ ਗਿਆ ਜੀ।
ਮੇਰੇ ਕੋਲ ਅਰਾਊਂਡ ਅਬਾਊਟ 11:30 ਵਜੇ ਥਾਣਾ ਸਦਰ ਪੁਲਿਸ ਇੱਕ ਡੈੱਡ ਬੋਡੀ ਲੈ ਕੇ ਆਏ ਹੈ, ਜਿਹੜਾ ਕਿ ਬਰੋਡ ਡੈੱਡ ਹੀ ਸੀਗੇ ਮੇਰੇ ਕੋਲ ਲੈ ਕੇ ਆਏ। ਉਹਦਾ ਨਾਮ ਅਨਮੋਲ ਸੰਧੂ ਦੱਸਿਆ ਜੀ ਉਹਨਾਂ ਨੇ, ਸਨ of Husan Lal, Maheru ਦਾ ਨਾਮ। ਏਜ ਅਪਰੋਕਸੀਮੇਟਲੀ 30 ਇਅਰ ਮੇਲ ਹੈਗਾ।
ਤੇ ਸਰ, ਪਤਾ ਲੱਗਾ ਜੀ ਕਿ ਉਹ ਡੈੱਡ ਹੋਈ ਬੰਦੇ?
ਇਹਨਾਂ ਨੇ ਸਵੇਰੇ ਇਹ ਕਹਿ ਰਹੇ ਕਿ ਕੋਈ ਸਸਪੈਕਟਡ ਸ਼ਾਇਦ ਪੋਇਜ਼ਨਿੰਗ ਹੈ।
ਡੈਥ।
ਉਹ ਫਿਰ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਕੀ ਕਾਹਦੇ ਕਰਕੇ ਡੈਥ ਹੋਈ ਹੈ। ਮੈਂ ਡੈੱਡ ਬਾਡੀ ਮੋਰਚਰੀ 'ਚ ਰਖਵਾਤੀ ਹੈ ਔਰ ਪੁਲਿਸ ਕਾਰਵਾਈ ਤੋਂ ਬਾਅਦ ਜੋ ਵੀ ਹੋਏਗਾ, ਉਹ ਫਿਰ ਤੁਹਾਨੂੰ ਇਨਫੋਰਮ ਕਰਾਂਗਾ।